ਅਕਸਰ ਹੀ ਕਿਹਾ ਜਾਂਦਾ ਕਿ ਪਤੀ ਪਤਨੀ ਦਾ ਰਿਸ਼ਤਾ ਬਹੁਤ ਹੀ ਭਰੋਸੇ ਵਾਲਾ ਪਵਿੱਤਰ ਰਿਸ਼ਤਾ ਹੁੰਦਾ ਹੈ, ਤੇ ਜਦੋਂ ਦੋਨੇ ਪਤੀ ਪਤਨੀ ਲਾਮਾ ਫੇਰੇ ਲੈਂਦੇ ਨੇ ਤਾਂ ਉਸ ਸਮੇਂ ਕਸਮਾਂ ਵੀ ਖਾਂਦੇ ਨੇ ਕਿ ਅਸੀਂ ਸੱਤ ਜਨਮਾਂ ਤੱਕ ਇੱਕ ਦੂਜੇ ਦਾ ਸਾਥ ਨਿਭਾਵਾਂਗੇ। ਪਰਿਵਾਰਾਂ ਦੇ ਵਿੱਚ ਵੀ ਬੜੀ ਖੁਸ਼ੀ ਹੁੰਦੀ ਹੈ, ਰਿਸ਼ਤੇਦਾਰਾਂ ਵਿੱਚ ਬੜੀ ਖੁਸ਼ੀ ਹੁੰਦੀ ਹੈ, ਤੇ ਨਾਲ ਦੀ ਨਾਲ ਅਰਦਾਸ ਵੀ ਉਹਨਾਂ ਜੋੜਿਆਂ ਦੀ ਇਸ ਤਰੀਕੇ ਨਾਲ ਹੀ ਹੁੰਦੀ ਹੈ ਕਿ ਅਸੀਂ ਅਗਲੇ ਸੱਤ ਜਨਮਾਂ ਤੱਕ ਇੱਕ ਦੂਜੇ ਦੇ ਲੰਬਾ ਸਫ਼ਰ ਹਮਸਫਰ ਬਣ ਕੇ ਰਹੀਏ। ਪਰ ਅੱਜ ਕੱਲ੍ਹ ਰਿਸ਼ਤੇ ਤਾਰ-ਤਾਰ ਹੁੰਦੇ ਜਾ ਰਹੇ ਨੇ। ਕਈ ਕਾਰਨ ਨੇ ਤਾਰ-ਤਾਰ ਹੋਣ ਦਾ, ਦੱਸ ਦਿੰਦੇ ਹਾਂ। ਅੱਜ ਕੱਲ੍ਹ ਜਿਸ ਤਰੀਕੇ ਨਾਲ ਕਈ ਰਿਸ਼ਤਿਆਂ ਨੂੰ ਤਾਂ ਨਸ਼ਾ ਘੁਣ ਵਾਂਗੂ ਖਾ ਗਿਆ, ਦੂਜੇ ਪਾਸੇ ਕਈ ਜਦੋਂ ਰਿਸ਼ਤੇ ਖਰਾਬ ਹੁੰਦੇ ਨੇ ਤਾਂ ਉਸ ਦੇ ਵਿੱਚ ਵੀ ਕਾਫੀ ਖਟਾਸ ਪੈਦਾ ਹੋ ਜਾਂਦੀ, ਜਿਸ ਤੋਂ ਬਾਅਦ ਜਾ ਕੇ ਮੁੜ ਤੋਂ ਭਰੋਸਾ ਨਹੀਂ ਬਣਦਾ। ਤਾਂ ਇਸ ਤਰੀਕੇ ਦਾ ਮਾਹੌਲ ਜਿਹੜਾ ਅੱਜ ਕੱਲ੍ਹ ਬਣ ਚੁੱਕਾ ਹੈ। ਤਾਂ ਇੱਕ ਇੱਦਾਂ ਦੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਸ ਖਬਰ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਤੁਹਾਡੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਏਗੀ, ਅੱਖਾਂ ਖੁੱਲ੍ਹੀ ਦੀ ਖੁੱਲ੍ਹੀਆਂ ਰਹਿ ਜਾਣਗੀਆਂ। ਖਬਰ ਖਰੜ ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਖਰੜ ਦੇ ਇੱਕ ਫਲੈਟ ਦੇ ਵਿੱਚ ਦੋਨੇ ਪਤੀ ਪਤਨੀ ਰਹਿੰਦੇ ਸੀ। ਦੱਸਿਆ ਜਾ ਰਿਹਾ ਕਿ ਦੋਨਾਂ ਦਾ ਝਗੜਾ ਇਸ ਕਰਕੇ ਹੋ ਰਿਹਾ ਸੀ ਕਿ ਪਤਨੀ ਹਮੇਸ਼ਾ ਆਪਣੇ ਪਤੀ ਨੂੰ ਨਸ਼ੇ ਕਰਨ ਤੋਂ ਰੋਕਦੀ ਸੀ, ਤੇ ਨਸ਼ੇ ਕਰਨ ਤੋਂ ਰੋਕਣਾ ਅੱਜ ਉਸ ਪਤਨੀ ਨੂੰ ਮਹਿੰਗਾ ਪੈ ਗਿਆ। ਤੇ ਦੱਸਿਆ ਜਾ ਰਿਹਾ ਕਿ ਉਸ ਪਤੀ ਨੇ ਆਪਣੇ ਦੋਸਤ ਨਾਲ ਮਿਲ ਕੇ ਆਪਣੀ ਪਤਨੀ ਦਾ ਗਲਾ ਘੁੱਟਿਆ, ਉਸ ਤੋਂ ਬਾਅਦ ਜਾ ਕੇ ਉਸ ਦੀ ਲਾਸ਼ ਨੂੰ ਬੈਗ ਦੇ ਵਿੱਚ ਪਾ ਕੇ ਰੋਪੜ ਦੀ ਇੱਕ ਨਹਿਰ ਦੇ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਜਾ ਕੇ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਪੁਲਿਸ ਕੋਲ ਪਹੁੰਚਿਆ। ਮ੍ਰਿਤਕਾ ਦੇ ਭਰਾ ਵੱਲੋਂ ਦੱਸਿਆ ਗਿਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੀ ਭੈਣ ਦਾ ਵਿਆਹ ਹੋਇਆ ਸੀ, ਤੇ ਉਸ ਤੋਂ ਬਾਅਦ ਉਹਨਾਂ ਦਾ ਜੀਜਾ ਜੀ ਲਗਾਤਾਰ ਜਿਹੜਾ ਨਸ਼ੇ ਦਾ ਆਦੀ ਹੋਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਜਾ ਕੇ ਦੋਨਾਂ ਦਾ ਆਪਸੀ ਲੜਾਈ ਝਗੜਾ ਹੋਣਾ ਸ਼ੁਰੂ ਹੋ ਗਿਆ, ਜਿਹਦੇ ਕਾਰਨ ਉਹਨਾਂ ਦੀ ਭੈਣ ਹਮੇਸ਼ਾ ਰੋਕਦੀ ਸੀ ਕਿ ਇਹ ਨਸ਼ੇ ਨਾ ਕਰੋ, ਪਰ ਉਹਨਾਂ ਦਾ ਜੀਜਾ ਦੱਸਿਆ ਕਿ ਨਸ਼ੇ ਕਰਨ ਤੋਂ ਨਹੀਂ ਰੁਕ ਰਿਹਾ ਸੀ, ਜਿਸ ਤੋਂ ਬਾਅਦ ਜਾ ਕੇ ਅੱਜ ਉਸ ਪਤੀ ਨੇ ਆਪਣੇ ਦੋਸਤ ਨਾਲ ਮਿਲ ਕੇ ਆਪਣੀ ਹੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿੰਨੇ ਸੁਪਨੇ ਹੋਣਗੇ ਉਸ ਪਤਨੀ ਦੇ ਕਿ ਅੱਗੇ ਔਲਾਦ ਪੈਦਾ ਹੋਣੀ ਸੀ, ਅੱਗੇ ਪੀੜ੍ਹੀਆਂ ਚੱਲਣੀ ਸੀ, ਕਿਸੇ ਦੀ ਚਾਚੀ, ਕਿਸੇ ਦੀ ਮਾਸੀ, ਕਿਸੇ ਦੀ ਮਾਮੀ ਬਣਨਾ ਸੀ, ਪਰ ਇੱਕ ਨਸ਼ੇ ਨੇ ਤੁਸੀਂ ਦੇਖੋ ਕਿ ਕਿੰਨੇ ਵੱਡਾ ਰਿਸ਼ਤਾ ਖਤਮ ਕਰ ਦਿੱਤਾ। ਹੁਣ ਪੁਲਿਸ ਨੇ ਪਤੀ ਤੇ ਦੋ ਉਸਦੇ ਦੋਸਤ ਨੂੰ ਗ੍ਰਿਫਤਾਰ ਕਰ ਲਿਆ। ਖਰੜ ਦੇ ਸਿਟੀ ਥਾਣਾ ਦੇ ਵਿੱਚ ਮਾਮਲਾ ਹੈ, ਜਿਸ ਨੂੰ ਲੈ ਕੇ ਐਸਐਚਓ ਸੁਨੀਲ ਕੁਮਾਰ ਇਸ, ਇਸ ਮਾਮਲੇ ਬਾਰੇ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਤੁਸੀਂ ਦੇਖੋ ਜਿਸ ਤਰੀਕੇ ਨਾਲ ਅੱਜ ਕੱਲ੍ਹ ਰਿਸ਼ਤਿਆਂ ਤੇ ਬਹੁਤ ਭਰੋਸਾ ਹੁੰਦਾ ਹੈ, ਪਤੀ ਪਤਨੀ ਦੇ ਵਿੱਚ ਭਾਵੇਂ ਛੋਟੀ ਮੋਟੀ ਨੋਕ ਝੋਕ ਹੁੰਦੀ ਰਹਿੰਦੀ ਹੈ, ਪਰ ਇੱਥੋਂ ਤੱਕ ਕਦੀ ਨੌਬਤ ਨਹੀਂ ਆਉਂਦੀ ਕਿ ਆਪਣੀ ਹੀ ਪਤੀ ਨੂੰ ਨਸ਼ੇ ਕਾਰਨ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ।
ਤਾਂ ਇਸ ਤਰੀਕੇ ਦੀ ਤਸਵੀਰ ਜਦੋਂ ਸਾਹਮਣੇ ਆਈ ਹੋਵੇਗੀ ਪਰਿਵਾਰ ਦੇ, ਤਾਂ ਜਦੋਂ ਪਤਾ ਲੱਗਿਆ ਤਾਂ ਕੀ ਪਲ ਹੋਣਗੇ ਕਿ ਜਿਨ੍ਹਾਂ ਨੇ ਲਾਡਾਂ ਨਾਲ ਆਪਣੀ ਧੀ ਨੂੰ ਪਾਲਿਆ ਹੋਵੇਗਾ, ਛੋਟੇ ਹੁੰਦੇ ਸਕੂਲ ਦੇ ਵਿੱਚ ਭੇਜੀ ਹੋਵੇਗੀ, ਬੜੇ ਚਾਵਾਂ ਨਾਲ ਵਿਆਹ ਕੀਤਾ ਹੋਵੇਗਾ, ਪਰ ਉਸੇ ਆਪਣੀ ਧੀ ਨੂੰ ਇੱਕ ਬੈਗ ਦੇ ਵਿੱਚ ਲਾਸ਼ ਦੇ ਜਦੋਂ ਦੇਖਿਆ ਹੋਵੇਗਾ ਤਾਂ ਭੁੱਬਾ ਮਾਰ ਕੇ ਪਰਿਵਾਰ ਰੋਂਦਾ ਹੋਇਆ ਦੇਖੇਗਾ। ਦੱਸਿਆ ਜਾ ਰਿਹਾ ਕਿ ਪੁਲਿਸ ਨੇ ਉਸ ਲਾਸ਼ ਨੂੰ ਵੀ ਬਰਾਮਦ ਕਰ ਲਿਆ, ਜਿਸ ਨੂੰ ਲੈ ਕੇ ਹੁਣ ਪੋਸਟਮਾਰਟਮ ਹੋ ਰਿਹਾ ਹੈ, ਜਿਸ ਤੋਂ ਬਾਅਦ ਜਾ ਕੇ ਦੋਸ਼ੀਆਂ ਦਾ ਰਿਮਾਂਡ ਵੀ ਲਿਆ ਗਿਆ ਪੁਲਿਸ ਨੂੰ। ਤਾਂ ਪੁਲਿਸ ਵੱਲੋਂ ਹੋਰ ਕਿਸ ਪੂਰੇ ਮਾਮਲੇ ਬਾਰੇ ਕਿਹਾ ਗਿਆ, ਤੁਸੀਂ ਵੀ ਸੁਣੋ।
ਐਸ ਸਾਹਿਬ, ਜੋ ਮਰਡਰ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ ਜੀ, ਕੀ ਕਹਿਣਾ ਚਾਹੁੰਦੇ?
ਅ, ਸਾਡੇ ਕੋਲ ਇਨਫੋਰਮੇਸ਼ਨ ਕੁੜੀ ਦੇ ਘਰਦਿਆਂ ਵੱਲੋਂ ਆਈ ਸੀਗੀ ਵੀ ਸਾਡੀ ਕੁੜੀ ਨੂੰ ਉਹਦੇ ਹਸਬੰਡ ਕਮਲਜੀਤ ਸਿੰਘ ਨੇ ਉਹਦਾ ਗਲਾ ਘੋਟ ਕੇ ਉਹਨੂੰ ਮਾਰਤਾ ਹੈ ਤੇ ਨਾਲ ਉਹਦਾ ਇੱਕ ਸਾਥੀ ਵੀ ਸੀਗਾ। ਉਸ ਇਨਫੋਰਮੇਸ਼ਨ ਤੋਂ ਬਾਅਦ ਅਸੀਂ ਨਾਲ ਦੀ ਨਾਲ ਹੀ ਐਕਟਿਵਲੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਤਿੰਨ ਸੌ ਸੋਲਾਂ ਨੰਬਰ, ਤੇ ਵੱਖਰੀ ਵੱਖਰੀ ਪੁਲਿਸ ਪਾਰਟੀਆਂ ਟੀਮ ਦੀਆਂ ਬਣਾ ਕੇ ਅਸੀਂ ਦੋਵੇਂ ਦੋਸ਼ੀਆਂ ਨੂੰ ਕਾਬੂ ਕਰ ਲਿਆ।
ਇਹ ਕੁੜੀ ਦਾ ਨਾਂ ਕੀ ਹੈ ਜੀ ਪਹਿਲਾਂ ਤਾਂ ਕੁੜੀ ਦਾ ਨਾਮ?
ਕੁੜੀ ਦਾ ਨਾਂ ਰਾਜਕੌਰ ਹੈ ਜੀ।
ਤੇ ਇਹਨਾਂ ਨੇ ਕੀ ਐਡਮਿਟ ਕੀਤਾ?
ਅ, ਇਹਨਾਂ ਨੇ ਜਦੋਂ ਦੋਸ਼ੀਆਂ ਨੂੰ ਫੜ ਲਿਆ, ਇਹਨਾਂ ਨੇ ਸਾਡੇ ਅੱਗੇ ਇੱਕ ਐਡਮਿਟ ਕੀਤਾ ਕਿ ਵੀ ਹਾਂ ਅਸੀਂ ਅ, ਕਮਲਜੀਤ ਜਿਹੜਾ ਸੀਗਾ ਉਹਨੇ ਕਿਹਾ ਵੀ ਮੇਰੀ ਹਾਂ ਮੈਂ ਆਪਣੀ ਵਾਈਫ ਨੂੰ ਅ, ਗਲਾ ਘੋਟ ਕੇ ਮਾਰਤਾ ਹੈ, ਜਿਸ ਵਿੱਚ ਮੇਰਾ ਦੋਸਤ ਵੀ ਨਾਲ ਸੀਗਾ। ਜੋ ਉਸ ਤੋਂ ਬਾਅਦ ਅਸੀਂ ਉਸ ਡੈੱਡ ਬੋਡੀ ਨੂੰ ਉਹਦੀ ਅ, ਇੱਕ ਬੈਗ 'ਚ ਪਾ ਕੇ ਤੇ ਅਗਾਂਹ ਅਸੀਂ ਨਹਿਰ 'ਚ ਸੁੱਟ ਕੇ ਆਏ
ਤੇ ਨਹਿਰ ਦੇ ਜਿਹੜੀ ਫਿਰ ਡੈੱਡ ਬੋਡੀ ਮਿਲੀ ਕਿੱਥੋਂ ਜੀ ਇਹਨਾਂ ਨੂੰ?
ਹਾਂ। ਡੈੱਡ ਬੋਡੀ ਦਾ ਅਸੀਂ ਪਿੱਛਾ ਕਰਦੇ ਇਹਨਾਂ ਦੇ ਅਕੋਰਡਿੰਗ ਇਹਨਾਂ ਨੂੰ ਲੈ ਗਏ ਸੀਗੇ। ਡੈੱਡ ਬੋਡੀ ਦਾ ਪਿੱਛਾ ਕਰਦੇ ਕਰਦੇ ਸਾਨੂੰ ਅ, ਅਗਾਂਹ ਹੈੱਡ ਵਰਕਸ ਜਾ ਕੇ ਅ, ਪਟਿਆਲੇ ਉੱਥੋਂ ਡੈੱਡ ਬੋਡੀ ਹੋਣੀ ਪਾਈ ਗਈ ਸੀ, ਜਿਸ ਤੋਂ ਬਾਅਦ ਇਹ ਡੈੱਡ ਬੋਡੀ ਰਜਿੰਦਰਾ ਹਸਪੀਟਲ ਜਿਹੜੇ ਪਟਿਆਲੇ ਹੈਗਾ ਉੱਥੇ ਅਸੀਂ ਭੇਜਤੀ ਸੀਗੀ।
ਤੇ ਜਿਹੜੀ ਇਹ ਗੱਡੀ ਹੈ ਵਿੱਚ ਪਾ ਕੇ ਲੈ ਕੇ ਆਏ ਗੱਡੀ ਯਾਰ ਬੈਗ, ਉਹ ਬਰਾਮਦ ਕਰ ਲਿਆ ਜੀ ਗੱਡੀ?
ਅਸੀਂ ਉਸ ਵਾਸਤੇ ਲੱਗੇ ਹੋਏ ਹਾਂ, ਇਨਵੈਸਟੀਗੇਸ਼ਨ ਜਾਰੀ ਹੈ। ਗੱਡੀ ਤੇ ਬੈਗ ਵਗੈਰਾ ਸਾਰਾ ਅਸੀਂ ਬਰਾਮਦ ਕਰ ਲਾਂਗੇ।
ਇਹਦਾ ਪੁਲਿਸ ਰਿਮਾਂਡ ਹੋ ਗਿਆ ਜੀ?
ਅ, ਦੋ ਦਿਨ ਦੇ ਸਾਡੇ ਪੁਲਿਸ ਰਿਮਾਂਡ 'ਚ ਹੈ, ਜੇ ਤਫਤੀਸ਼ ਜਾਰੀ ਹੈ।
ਅਮ ਦੂਜੀ ਗੱਲ ਇਹ ਜਿਹੜਾ ਜਿਹੜਾ ਮੈਡੀਕਲ ਹੈ, ਕੋਈ ਡਾਕਟਰਾਂ ਦਾ ਕੋਈ ਬੋਰਡ ਬਣਿਆ ਸੀਗਾ?
ਬਿਲਕੁਲ, ਅਸੀਂ ਡਾਕਟਰ ਸਾਹਿਬ ਨੂੰ ਲਿਖ ਕੇ ਬੋਰਡ ਐਸਐਮਓ ਸਾਹਿਬ ਨੂੰ ਬੋਰਡ ਦੀ ਐਪਲੀਕੇਸ਼ਨ ਦਿੱਤੀ ਹੈ, ਅਸੀਂ ਬੋਰਡ ਦੇ ਅਕੋਰਡਿੰਗ ਹੀ ਇਹਦਾ ਮੈਡੀਕਲ ਹੋਇਆ।